ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਪਤੀ ਪਤਨੀ ਦਾ ਗੀਤ ਹੈ। ਸੋ ਮੈਨੂੰ ਲੱਗਦਾ ਇਹਦੀ ਕੋਈ ਬਹੁਤੀ ਵਿਆਖਿਆ ਕਰਨ ਦੀ ਤਾਂ ਲੋੜ ਨਹੀਂ, ਕਿਉਂਕਿ ਤੁਸੀਂ ਆਪ ਹੀ ਸਮਝ ਲਓਗੇ ਜਦੋਂ ਸੁਣੋਗੇ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਪਤਾ ਲੱਗੇ ਵੀ ਤੁਸੀਂ ਸੁਣਦੇ ਹੋ, ਤੁਹਾਨੂੰ ਪਸੰਦ ਆਉਂਦੇ ਨੇ ਜਾਂ ਨਾ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਦੇ ਜਾ, ਦੇ ਜਾ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ। ਦੇ ਜਾ, ਦੇ ਜਾ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ। ਤੇਰੇ ਲਈ ਅਸੀਂ ਬਾਗ ਲਵਾਇਆ, ਤੇਰੇ ਲਈ ਅਸੀਂ ਬਾਗ ਲਵਾਇਆ। ਅੰਬ ਚੂਪਣੇ ਨੂੰ ਆ ਜਾਵੀਂ ਕੱਲਾ ਵੇ ਮਾਂ ਦਿਆ ਚੰਨਾ, ਵੇ ਭੈਣ ਦਿਆ ਵੀਰਾ, ਵੇ ਸਾਡਿਆ ਵਜ਼ੀਰਾ, ਮੈਂ ਅਰਜ਼ਾਂ ਕਰ ਰਹੀ ਆਂ। ਦੇ ਜਾ, ਦੇ ਜਾ ਵੇ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ। ਤੇਰੇ ਲਈ ਵੇ ਅਸੀਂ ਖਾਣਾ ਬਣਾਇਆ, ਤੇਰੇ ਲਈ ਵੇ ਅਸੀਂ ਖਾਣਾ ਬਣਾਇਆ। ਖਾਣ ਆ ਜਾਵੀਂ ਤੂੰ ਕੱਲਾ ਵੇ ਮਾਂ ਦਿਆ ਚੰਨਾ, ਵੇ ਭੈਣ ਦਿਆ ਵੀਰਾ, ਵੇ ਸਾਡਿਆ ਵਜ਼ੀਰਾ, ਮੈਂ ਅਰਜ਼ਾਂ ਕਰ ਰਹੀ ਆਂ। ਦੇ ਜਾ, ਦੇ ਜਾ ਵੇ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ। ਤੇਰੇ ਲਈ ਵੇ ਅਸਾਂ ਮਹਿਲ ਬਣਵਾਇਆ, ਤੇਰੇ ਲਈ ਵੇ ਅਸਾਂ ਮਹਿਲ ਬਣਵਾਇਆ। ਵੇ ਤੂੰ ਵਸਣੇ ਨੂੰ ਆ ਜਾਵੀਂ ਕੱਲਾ ਵੇ ਮਾਂ ਦਿਆ ਚੰਨਾ, ਵੇ ਭੈਣ ਦਿਆ ਵੀਰਾ, ਵੇ ਸਾਡਿਆ ਵਜ਼ੀਰਾ, ਮੈਂ ਅਰਜ਼ਾਂ ਕਰ ਰਹੀ ਆਂ। ਦੇ ਜਾ, ਦੇ ਜਾ ਵੇ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ।
ਤੇਰੇ ਲਈ ਵੇ ਅਸਾਂ ਸੜਕ ਬਣਾਈ, ਤੇਰੇ ਲਈ ਵੇ ਅਸਾਂ ਸੜਕ ਬਣਾਈ, ਟਹਿਲਦਾ ਆਵੀਂ ਤੂੰ ਕੱਲਾ ਵੇ ਮਾਂ ਦਿਆ ਚੰਨਾ, ਵੇ ਭੈਣ ਦਿਆ ਵੀਰਾ, ਵੇ ਸਾਡਿਆ ਵਜ਼ੀਰਾ। ਮੈਂ ਅਰਜ਼ਾਂ ਕਰ ਰਹੀ ਆਂ, ਮੈਂ ਹਾੜੇ ਕੱਢ ਰਹੀ ਆਂ। ਦੇ ਜਾ ਦੇ ਜਾ ਵੇ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ। ਦੇ ਜਾ ਦੇ ਜਾ ਵੇ ਰਜਾਈ ਵਾਲਾ ਪੱਲਾ, ਮੈਂ ਪਾਲੇ ਠਰ ਰਹੀ ਆਂ।